ਸਭ ਤੋਂ ਬੜਾ ਹੁੰਦਾ ਕਰੈਕਟਰ। ਜੇ ਕਰੈਕਟਰ ਦੇ ਉੱਚੇ ਹੋਣਗੇ ਤਾਂ ਕੌਮ ਆਪਣੇ ਆਪ ਤਰੱਕੀ ਕਰੂਗੀ। ਲੀਡਰ ਸਾਡੇ ਲੀਡਰਾਂ ਦੇ ਕਰੈਕਟਰ ਰਹੇ ਨੇ। ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੁੰਦੀ ਹੈ ਤੇ ਉਹ ਗਰੀਬ ਦਾ ਮੂੰਹ ਨਹੀਂ ਰਹੀ। ਰਣਜੀਤ ਸਿੰਘ ਕਦੇ ਤਖਤ ਤੇ ਨਹੀਂ ਬੈਠਿਆ। ਜਿਹਦੇ ਵਜ਼ੀਰ ਕਹਿੰਦੇ ਤੁਸੀਂ ਮਹਾਰਾਜਾ ਤਖਤ ਤੇ ਬੈਠੋ, ਉਹ ਕਹਿੰਦਾ ਵੀ ਸਿੱਕਾ ਕਿਹਦੇ ਨਾਂ ਦਾ ਚੱਲਦਾ? ਉਹ ਕਹਿੰਦੇ ਬਾਬੇ ਨਾਨਕ ਦੇ ਨਾਂ ਦਾ। ਕਹਿੰਦਾ ਫਿਰ ਇਹਦਾ ਮਾਲਕ ਹੀ ਬਾਬਾ ਨਾਨਕ ਹੈ, ਮੈਂ ਨਹੀਂ ਹੈ, ਮੈਂ ਤਾਂ ਸੇਵਾਦਾਰ ਹਾਂ। ਸਤਾਹਠ ਪਰਸੈਂਟ ਹਿੰਦੂ ਸੀ, ਸਤਾਈ ਪਰਸੈਂਟ ਮੁਸਲਮਾਨ ਸੀ ਤੇ ਚੁਰਾਨਵੇਂ ਪਰਸੈਂਟ ਬਣਦੇ ਆ। ਤੇ ਜਿਹੜੇ ਰਾਜ ਕਰਨ ਵਾਲੇ ਸੀ ਉਹ ਤਾਂ ਛੇ ਪਰਸੈਂਟ ਬਣਦੇ ਟਾਈਮ ਦੀ ਗਿਣਤੀ ਦੇ ਹਿਸਾਬ ਨਾਲ। ਉਹ ਰਾਜ ਕੌਣ? ਕੁਆਲਿਟੀ ਰਾਜ ਕਰਦੀ ਸੀ, ਕੁਆਂਟੀਟੀ ਰਾਜ ਨਹੀਂ ਕਰਦੀ ਸੀ। ਕੁਆਂਟੀਟੀ ਦਾ ਸਤਾਹਠ ਪਰਸੈਂਟ ਬਥੇਰੇ ਹਿੰਦੂ ਸੀ, ਬਥੇਰੇ ਮੁਸਲਮਾਨ ਸੀ, ਪਰ ਕੁਆਲਿਟੀ ਰਾਜ ਕਰਦੀ ਸੀ। ਸਿੱਖਾਂ ਕੋਲ ਕੁਆਲਿਟੀ ਸੀ। ਕੁਆਲਿਟੀ ਤੇ ਜ਼ੋਰ ਦਿੱਤਾ, ਕੁਆਂਟੀਟੀ ਤੇ ਨਹੀਂ। ਸਾਨੂੰ ਗਿਣਤੀ ਦਾ ਕੋਈ ਮਤਲਬ ਨਹੀਂ ਹੈ। ਜੇ ਦਸਵੇਂ ਪਾਤਸ਼ਾਹ ਦਿੱਤਾ ਹੋਇਆ ਨਾਰਾ ਆਪਾਂ ਧਿਆਨ ਨਾਲ ਵਾਚੀਏ ਵੀ ਸਵਾ ਲੱਖ ਸੇ ਇੱਕ ਲੜਾਉ। ਸਵਾ ਲੱਖ ਕੀ ਹੈ? ਕੁਆਂਟੀਟੀ। ਇੱਕ ਕੀ ਹੈ? ਕੁਆਲਿਟੀ। ਗੁਰੂ ਨੇ ਕਿਹਾ ਵੀ ਕੁਆਲਿਟੀ ਤਿਆਰ ਕਰਨੀ ਹੈ, ਇੱਕ ਮੇਰਾ ਇੱਕ ਖਾਲਸਾ ਸਵਾ ਲੱਖ ਦੇ ਬਰਾਬਰ ਹੋਊਗਾ।
ਲੱਖਾਂ ਦੀ ਤਾਦਾਦ ਦੇ ਵਿੱਚ ਪਿਛਲੇ ਦਸ ਸਾਲਾਂ ਦੇ ਵਿੱਚ ਜਿਹੜੇ ਲੋਕ ਆ ਪੰਜਾਬ ਦੇ ਵਿੱਚ, ਉਹ ਈਸਾਈਅਤ ਜਿਹੜੀ ਮੱਤ ਆ ਉਹਨੂੰ ਅਪਣਾ ਚੁੱਕਿਆ, ਉਹਦੇ ਕੀ ਕਾਰਨ ਆ? ਤੇ ਪਿਛਲੇ ਦਿਨਾਂ 'ਚ ਕੁਝ ਬਿਆਨ ਨਿਕਲ ਕੇ ਸਾਹਮਣੇ ਆਏ ਸੀ ਕਿ ਸਿੱਖਾਂ ਨੂੰ ਵੀ ਵੱਧ ਬੱਚੇ ਪੈਦਾ ਕਰਨੇ ਚਾਹੀਦੇ ਆ। ਵਾਕਈ ਇਸ ਚੀਜ਼ ਨਾਲ ਸਹਿਮਤ ਆ ਕਿ ਨਹੀਂ? ਮੇਰੇ ਨਾਲ ਬਜ਼ੁਰਗ ਮੌਜੂਦ ਆ ਜਿਨ੍ਹਾਂ ਨੇ ਦੁਨੀਆ ਦੇਖੀ ਆ, ਪਿਛਲਾ ਸਮਾਂ ਵੀ ਦੇਖਿਆ ਤੇ ਇਸ ਸਮੇਂ ਦੇ ਵਿੱਚ ਵੀ ਉਹ ਇਸ ਜਿਹੜੀ ਤੱਥ ਆ ਜਾਂ ਇਸ ਚੀਜ਼ ਦੇ ਜਿਹੜੀ ਗੱਲਬਾਤ ਨਿਕਲੀ ਜਾਂ ਬਿਆਨ ਨਿਕਲੇ ਉਹਨੂੰ ਕਿਵੇਂ ਦੇਖਦੇ ਆ? ਸੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਸਿੰਘ
ਜੀ। ਗੁਰਮੁਖ ਸਿੰਘ ਜੀ, ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਨਿਕਲਦੀ ਆ, ਇੱਕ ਡਾਟਾ ਨਿਕਲ ਕੇ ਸਾਹਮਣੇ ਆਉਂਦਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਵਿੱਚ ਜਿਹੜੇ ਆ ਉਹ ਜਿਹੜੇ ਲੋਕ ਆ ਉਹ ਈਸਾਈਅਤ ਵੱਲ ਜਿਹੜੇ ਆ ਉਹ ਆਕਰਸ਼ਿਤ ਹੋਇਆ ਜਾਂ ਉਹਨੂੰ ਅਪਣਾਇਆ ਵਾ। ਉਹਦੇ ਕਾਰਨ ਕੀ ਆ, ਕਿਉਂ ਇਹ ਸਾਰਾ ਵਾਪਰ ਰਿਹਾ?
ਕਾਰਨ ਪਹਿਲੀ ਗੱਲ ਤਾਂ ਮਤਲਬ ਜਿਹੜਾ ਗੁਰੂ ਦਾ ਸਿੱਖ ਬਣ ਗਿਆ ਨਾ, ਉਹ ਸਿੱਖੀ ਛੱਡਦਾ ਨਹੀਂ ਹੈ। ਉਹ ਸਿੱਖ ਅਜੇ ਬਣੇ ਨਹੀਂ ਸੀ।
ਹੂੰ
ਜਿਹੜੇ ਈਸਾਈ ਵੱਲ ਚਲੇ ਗਏ ਉਹ ਸਿੱਖ ਨਹੀਂ ਬਣੇ ਸੀ, ਕਿਉਂਕਿ ਜਿਹੜਾ ਗੁਰੂ ਦੀ ਸਿੱਖੀ ਤੇ ਗ੍ਰਹਿਣ ਕਰ ਲੈਂਦਾ ਉਹ ਮੁੜ ਕੇ ਕਿਸੇ ਪਾਸੇ ਝਾਕਦਾ ਨਹੀਂ। ਉਹਨੂੰ ਗੁਰੂ ਆਪਣੇ ਗੁਰੂ ਦੇ ਟੇਕ ਹੁੰਦੀ ਹੈ, ਉਹ ਕਿਸੇ ਦੇ ਟੇਕ ਨਹੀਂ ਰੱਖਦਾ। ਵੀ ਦੂਜੀ ਗੱਲ, ਗੁਰੂ ਨੇ ਸਾਡੇ ਨੇ ਬਾਬੇ ਨਾਨਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਉਹਨਾਂ ਨੇ ਕੁਆਲਿਟੀ ਤੇ ਜ਼ੋਰ ਦਿੱਤਾ, ਕੁਆਂਟੀਟੀ ਤੇ ਨਹੀਂ। ਸਾਨੂੰ ਗਿਣਤੀ ਦਾ ਕੋਈ ਮਤਲਬ ਨਹੀਂ ਹੈ। ਜੇ ਦਸਵੇਂ ਪਾਤਸ਼ਾਹ ਦਿੱਤਾ ਹੋਇਆ ਨਾਰਾ ਆਪਾਂ ਧਿਆਨ ਨਾਲ ਵਾਚੀਏ ਵੀ ਸਵਾ ਲੱਖ ਸੇ ਇੱਕ ਲੜਾਉ। ਸਵਾ ਲੱਖ ਕੀ ਹੈ? ਕੁਆਂਟੀਟੀ। ਇੱਕ ਕੀ ਹੈ? ਕੁਆਲਿਟੀ। ਗੁਰੂ ਨੇ ਕਿਹਾ ਵੀ ਕੁਆਲਿਟੀ ਤਿਆਰ ਕਰਨੀ ਹੈ, ਇੱਕ ਮੇਰਾ ਇੱਕ ਖਾਲਸਾ ਸਵਾ ਲੱਖ ਦੇ ਬਰਾਬਰ ਹੋਊਗਾ ਜੇ ਕੁਆਲਿਟੀ ਬਣਾਉਗੀ।
ਮੇਰਾ ਇੱਕ ਸਵਾਲ ਆ, ਕਿਤੇ ਨਾ ਕਿਤੇ ਕੁਝ ਨਾ ਕੁਝ ਪਰੇਸ਼ਾਨੀਆਂ, ਸਮੱਸਿਆਵਾਂ ਸਿੱਖ ਇੰਸਟੀਟਿਊਸ਼ਨ, ਸਿੱਖ ਸੰਸਥਾਵਾਂ 'ਚ ਲੋਕਾਂ ਨੂੰ ਕਿਸ ਤਰੀਕੇ ਨਾਲ ਕੋਈ ਲੱਗ ਰਿਹਾ, ਕਿਸੇ ਤਰੀਕੇ ਨਾਲ ਕੋਈ ਪਰੇਸ਼ਾਨੀਆਂ ਸਾਹਮਣਾ ਕਰਨਾ ਪੈ ਰਿਹਾ ਤਾਂ ਉਹਨਾਂ ਦਾ ਮੋਹ ਭੰਗ ਹੋ ਰਿਹਾ ਸਿੱਖੀ ਤੋਂ ਕੋਈ ਲੱਗ?
ਗੱਲ ਇਸ ਤਰ੍ਹਾਂ ਵੀ ਸਿੱਖਾਂ ਨੇ ਕਦੇ ਲਾਲਚ ਵਾਲੀ ਤਾਂ ਗੱਲ ਕਰੀ ਨਹੀਂ ਅੱਜ ਤੱਕ।
ਸਿੱਖਾਂ ਨੇ ਆਪਣੇ ਗੁਰੂ ਤੋਂ ਕੁਛ ਮੰਗਿਆ?
ਹੂੰ
ਸ਼ਹੀਦੀਆਂ ਹੋ ਗਈਆਂ, ਪਰ ਮੰਗਿਆ ਗੁਰੂ ਦੇ ਕੋਈ ਨਹੀਂ।
ਹੂੰ
ਜੇ ਹੁਣ ਕੁਛ ਲੋਕ ਲਾਲਚ ਵਸ ਹੋ ਕੇ, ਉਹਨੂੰ ਧਰਮ ਤਬਦੀਲੀ ਨਹੀਂ ਕਿਹਾ ਜਾਂਦਾ।
ਹੂੰ
ਉਹ ਪਹਿਲਾਂ ਉਹਨਾਂ ਦਾ ਧਰਮ, ਉਹਨਾਂ ਦਾ ਧਰਮ ਹੈ ਲਾਲਚ।
ਹੂੰ
ਲਾਲਚ ਨੂੰ ਅਸੀਂ ਧਰਮ ਤਬਦੀਲੀ ਨਹੀਂ ਕਹਿੰਦੇ ਕਿ ਜਿਹੜਾ ਲਾਲਚ ਵਸ ਹੋ ਕੇ ਬੰਦਾ ਵੀ ਮੈਨੂੰ ਪੰਜਾਹ ਹਜ਼ਾਰ ਰੁਪਏ ਦਿੱਤਾ, ਮੇਰੇ ਘਰੇ ਮੱਝ ਬੰਨ੍ਹਤੀ ਜਾਂ ਕੁਝ ਕਰਤਾ ਜਾਂ ਮੇਰੇ ਬੱਚਿਆਂ ਨੂੰ ਮੁਫਤ ਪੜ੍ਹਾਤਾ ਜਾਂ ਹਸਪਤਾਲ।
ਨਹੀਂ, ਮੈਂ ਮੇਰਾ ਮੇਰਾ ਇੱਕ ਸਵਾਲ ਆ, ਲੋਕਾਂ ਦੀਆਂ ਜ਼ਰੂਰਤਾਂ ਬਦਲਦੀਆਂ, ਸਮਾਂ ਬਦਲਦਾ, ਸਾਡੀਆਂ ਸੰਸਥਾਵਾਂ ਦੇ ਵੱਡੇ ਬਜਟ ਆ, ਆਪਾਂ ਆਪਣੇ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਉਹਨਾਂ ਦੀ ਹੈਲਪ ਕਰਨੀ ਨਹੀਂ ਬਣਦੀ ਕਿ ਲੋਕਾਂ ਦੀ ਹੈਲਪ ਕਰਨਾ ਗਲਤ ਆ?
ਹਾਂਜੀ, ਗੱਲ ਇਸ ਤਰ੍ਹਾਂ, ਸਾਡੀ ਸਭ ਤੋਂ ਬੜੀ ਸੰਸਥਾ ਸ਼੍ਰੋਮਣੀ ਕਮੇਟੀ, ਇਸ ਗੱਲ ਦਾ ਜਵਾਬ ਉਹ ਦੇ ਸਕਦੇ ਵੀ ਉਹਨਾਂ ਨੇ ਮਦਦ ਕਿਉਂ ਨਹੀਂ ਕੀਤੀ।
ਹੂੰ ਹੂੰ ਹੂੰ
ਫਰਜ਼ ਉਹਨਾਂ ਦਾ ਬਣਦਾ, ਕਿਉਂਕਿ ਸਿੱਖ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਗੁਰੂ ਦੀ ਗੋਲਕ ਜਰਵਾਣੇ ਵਾਸਤੇ ਨਹੀਂ ਕਿ ਤਕੜੇ ਵਾਸਤੇ ਨਹੀਂ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੈ।
ਹੂੰ ਹੂੰ
ਜੇ ਗੁਰੂ ਦੀ ਗੋਲਕ ਚੋਂ ਗਰੀਬ ਦੇ ਮੂੰਹ 'ਚ ਕੁਝ ਨਹੀਂ ਦਾਣਾ ਪੈਂਦਾ, ਇਹਦਾ ਮਤਲਬ ਸਾਡੇ ਪ੍ਰਬੰਧ 'ਚ ਕਿਤੇ ਨਾ ਕਿਤੇ ਨੁਕਸ ਹੈ।
ਹੂੰ ਮਤਲਬ ਜੇ ਉਹ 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 ਜੇ ਉਹ ਲੋਕਾਂ ਦੇ ਅ, ਅ, ਸਹਾਇਤਾ ਕਰ ਰਹੇ ਆਰਥਿਕ ਪੱਖੋਂ, ਤਾਂ ਇਹ ਕੰਮ ਤਾਂ ਸਾਡੀਆਂ ਸੰਸਥਾ ਨਾਲ ਵੀ ਕਰਨਾ ਚਾਹੀਦਾ।
ਹਾਂ, ਨਹੀਂ ਕਰਨਾ ਚਾਹੀਦਾ, ਪਰ ਜਿਹੜੀ ਲਾਲਚ, ਜੇ ਤੁਸੀਂ ਕਿਸੇ ਦਾ ਦੇਖੋ, ਮੈਂ ਪਹਿਲਾਂ ਗੱਲ ਕਹੀ ਹੈ ਵੀ ਜਿਹੜਾ ਸਿੱਖ ਬਣ ਗਿਆ ਨਾ, ਉਹ ਸਿੱਖ ਬਣ ਗਿਆ, ਉਹ ਫਿਰ ਕਿਸੇ ਧ- ਕਿਸੇ ਵੱਲ ਝਾਕ ਨਹੀਂ ਰੱਖਦਾ।
ਹੂੰ
ਉਹ ਸਾਡੇ ਗੁਰੂ ਨੇ ਸਿਖਾਇਆ ਸਬਰ, ਵੀ ਜੋ ਹੈ, ਜੋ ਤੁਹਾਡੇ ਕੋਲ ਹੈ ਉਹ 'ਤੇ ਸਬਰ ਕਰਨਾ, ਇਹੀ ਪਰਮਾਤਮਾ ਰੱਬ ਦਾ ਭਾਣਾ।
ਹੂੰ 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 ਹੂੰ
ਮੰਨਣ ਅੰਦਰ ਸਭ ਕੋ, ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਵੀ ਹੁ- ਉਹਦੇ ਹੁਕਮ ਦੇ ਅੰਦਰ ਰਹਿਣਾ, ਉਹਦੇ ਹੁਕਮ ਜੇ ਸਾਡੇ ਕੋਲ ਅੱਧੀ ਰੋਟੀ ਦੇ ਅੰਦਰ ਬੈਠ ਕੇ ਅੱਧੀ ਖਾ ਲੈਣੀ ਹੈ ਤਾਂ ਅਸੀਂ ਪੂਰੀ ਵੱਲ ਨਹੀਂ ਝਾਕਣਾ ਹੈ। ਕਿਉਂਕਿ ਜੇ ਲੀਡਰ ਕੌਮ ਦੇ ਤਕੜੇ ਹੋਣ ਤੇ ਲੀਡਰ ਸਭ ਤੋਂ ਬੜਾ ਹੁੰਦਾ ਕਰੈਕਟਰ, ਜੇ ਕਰੈਕਟਰ ਦੇ ਉੱਚੇ ਹੋਣਗੇ ਤਾਂ ਕੌਮ ਆਪਣੇ ਆਪ ਤਰੱਕੀ ਕਰੂਗੀ।
ਹੂੰ ਹੂੰ ਹੂੰ
ਲੀਡਰ ਸਾਡੇ ਲੀਡਰਾਂ ਦੇ ਕਰੈਕਟਰ ਰਹੇ ਨੇ। ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੁੰਦੀ ਹੈ ਤੇ ਉਹ ਗਰੀਬ ਦਾ ਮੂੰਹ ਨਹੀਂ ਰਹੀ।
ਹੂੰ
ਉਹ ਇੱਕ ਸ- ਸਰਮਾਏਦਾਰਾਂ ਦੇ ਮੂੰਹ ਦਾ ਅ, ਗੋਲਕ ਗਰੀਬ ਦਾ ਮੂੰਹ ਨਾ ਹੋ ਕੇ ਸਰਮਾਏਦਾਰਾਂ ਦੇ ਵਾਸਤੇ ਮੂੰਹ ਬਣ ਗਈ।
ਹੂੰ
ਠੀਕ ਨੇ। ਲੀਡਰਾਂ ਨੂੰ ਅਸੀਂ, ਸਾਡੇ ਲੀਡਰ ਕਰੈਕਟਰ ਦੇ ਤਕੜੇ ਹੋਣਗੇ ਤੇ ਹਰੇਕ ਅ, ਹਰੇਕ ਖੇਤਰ 'ਚ ਤਕੜੇ ਹੋਣਗੇ ਤਾਂ ਹੀ ਸਾਡੀ ਕੌਮ ਤਰੱਕੀ ਕਰ ਸਕਦੀ ਹੈ। ਹੁਣ ਸਾਡੇ ਗੁਰੂ ਬਾਬੇ ਨਾਨਕ ਤੋਂ ਲੈ ਕੇ ਜੇ ਆਪਾਂ ਦਸਵੇਂ ਪਾਤਸ਼ਾਹ ਤੱਕ ਲਾਈਏ, ਦੋ ਸੌ ਉਨਤਾਲੀ ਸਾਲਾਂ 'ਚ ਗੁਰੂਆਂ ਨੇ ਸਾਨੂੰ ਤਕੜੇ ਬਣਾਉਣ ਵਾਸਤੇ, ਸਾਨੂੰ ਕੁਆਲਿਟੀ ਬਣਾਉਣ ਵਾਸਤੇ ਸਾਰਾ ਕੰਮ ਕੀਤਾ।
ਹੂੰ
ਤੇ ਜਦੋਂ ਵੱਡਾ ਘੱਲੂਘਾਰਾ ਹੋਇਆ, ਵੱਡੇ ਘੱਲੂਘਾਰੇ 'ਚੋਂ ਸਾਡਾ ਖਾ ਸਰਕਾਰੀ ਖਾਲਸਾ ਪੈਦਾ ਹੋਈ।
ਹੂੰ
ਕਿਉਂ ਵੱਡੇ ਘੱਲੂਘਾਰੇ 'ਚ ਸਰਦਾਰ ਚੜ੍ਹਤ ਸਿੰਘ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਬਾਕੀ ਹੋਰ ਸਰਦਾਰ ਜਿੰਨੇ ਹੈ ਸੀ, ਇਹਨਾਂ ਨੇ ਉਹ ਬੜਾ ਘੱਲੂਘਾਰਾ ਆਪਣੇ ਪਿੰਡੇ ਸਿਹਾ ਫੱਟ ਸੇ ਅ, ਹਥਿਆਰਾਂ ਦੇ।
ਹੂੰ
ਪਰ ਅਬਦਾਲੀ ਨੂੰ ਕਿਉਂਕਿ ਉਹਨਾਂ ਦੇ ਕਰੈਕਟਰ ਉੱਚੇ ਸੀ, ਉਹ ਲੀਡ ਅਸੀਂ ਉਹ ਸਿਰਫ ਕੌਮ ਵਾਸਤੇ ਉਹ ਕਰਦੇ ਸੀ, ਤੇ ਉਹਨਾਂ ਨੇ ਅਬਦਾਲੀ ਨੂੰ ਲਾਹੌਰ ਨਹੀਂ ਟੱਪਣ ਦਿੱਤਾ ਤੇ ਸਰਹੰਦ ਨੂੰ ਘੇਰ ਲਿਆ ਤਿੰਨ ਤਿੰਨ ਮਹੀਨੇ ਦੇ ਅੰਦਰ, ਇੰਨੇ ਫੱਟ ਖਾਣ ਦੇ ਬਾਵਜੂਦ, ਐਡਾ ਵੱਡਾ ਘੱਲੂਘਾਰਾ।
ਹੂੰ
ਤੇ ਕੋਈ ਕਹਿੰਦਾ, ਕੋਈ ਦਸ ਕਹਿੰਦਾ ਚਾਲੀ ਹਜ਼ਾਰ ਦੀ ਗਿਣਤੀ ਸੀ, ਕੋਈ ਕਹਿੰਦਾ ਛੱਤੀ ਦੀ, ਵੀ ਤੀਹ, ਅਹ, ਪਰ ਸ਼ਹੀਦੀ ਤੇ ਸਾਰੇ ਇੱਕ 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 ਮਤ ਹੈ ਵੀ ਤੀਹ ਹਜ਼ਾਰ ਸ਼ਹੀਦ ਹੋ ਗਏ ਸੀ ਵੱਡੇ ਘੱਲੂਘਾਰੇ 'ਚ।
ਹੂੰ।
ਛੇ ਹਜ਼ਾਰ ਲਾ ਲਓ, ਦਸ ਹਜ਼ਾਰ ਲਾ ਲਓ, ਪੰਦਰਾਂ ਜਿਹੜੇ ਬਚੇ ਸੀ, ਪਰ ਉਹਨਾਂ ਨੇ ਆਪਣਾ ਗੁਰੂ ਦਾ ਪੱਲਾ ਨਹੀਂ ਛੱਡਿਆ। ਗੁਰੂ ਦਾ ਪੱਲਾ ਪਕੜ ਕੇ ਤੇ ਜਲ- ਜ਼ੁਲ- ਜ਼ੁਲਮ ਦੇ ਵਿਰੁੱਧ ਲੜੇ ਤੇ ਆਪਣਾ ਰਾਜ ਕਾਇਮ ਕੀਤਾ। ਹੁਣ ਜਦੋਂ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦੇ ਜਮਾ- ਪੈਦਾ ਹੋ ਗਈ ਨਾ, ਤੇ- ਤੇ- ਤੇ ਪਹਿਲਾਂ ਤੇਰਾਂ ਮਿਸਲਾਂ ਬਣੀਆਂ, ਤੇਰਾਂ ਮਿਸਲਾਂ ਇਕੱਠੀਆਂ ਕਰਕੇ ਸਰਕਾਰੇ ਖਾਲਸਾ ਬਣਾਈ ਹੈ। ਰਣਜੀਤ ਸਿੰਘ ਕਦੇ ਤਖਤ ਤੇ ਨਹੀਂ ਬੈਠਿਆ। ਜਿਹਦੇ ਵਜ਼ੀਰ ਕਹਿੰਦੇ ਤੁਸੀਂ ਮਹਾਰਾਜਾ ਤਖਤ ਤੇ ਬੈਠੋ, ਉਹ ਕਹਿੰਦਾ ਵੀ ਸਿੱਕਾ ਕਿਹਦੇ ਨਾਂ ਦਾ ਚੱਲਦਾ? ਉਹ ਕਹਿੰਦੇ ਬਾਬੇ ਨਾਨਕ ਦੇ ਨਾਂ ਦਾ। ਕਹਿੰਦਾ ਫਿਰ ਇਹਦਾ ਮਾਲਕ ਹੀ ਬਾਬਾ ਨਾਨਕ ਹੈ, ਮੈਂ ਨਹੀਂ ਹੈ, ਮੈਂ ਤਾਂ ਸੇਵਾਦਾਰ ਹਾਂ। ਰਣਜੀਤ ਸਿੰਘ ਆਪਣੀ ਪੂਰੀ ਜ਼ਿੰਦਗੀ ਕਦੇ ਤਖਤ ਲਾ ਕੇ ਨਹੀਂ ਬੈਠਿਆ, ਸਾਈਡ ਤੇ ਕੁਰਸੀ ਹੁੰਦੀ, ਕੁਰਸੀ ਤੇ ਬਹਿੰਦਾ ਸੀ। ਤੇ ਰਣਜੀਤ ਸਿੰਘ ਦੇ ਰਾਜ 'ਚ ਸਤਾਹਠ ਪਰਸੈਂਟ, ਜੋ ਮੈਂ ਡਾਕਟਰ ਸਿੰਘ ਸੁਖਪ੍ਰੀਤ ਸਿੰਘ ਦੋਕੇ ਦੀ ਸੁਣੀ ਹੈ, ਉਹ ਕਹਿੰਦੇ ਸਤਾਹਠ ਪਰਸੈਂਟ ਹਿੰਦੂ ਸੀ, ਸਤਾਈ ਪਰਸੈਂਟ ਮੁਸਲਮਾਨ ਸੀ ਤੇ ਚੁਰਾਨਵੇਂ ਪਰਸੈਂਟ ਬਣਦੇ ਆ। ਤੇ ਜਿਹੜੇ ਰਾਜ ਕਰਨ ਵਾਲੇ ਸੀ ਉਹ ਤਾਂ ਛੇ ਪਰਸੈਂਟ ਬਣਦੇ ਉਸ ਟਾਈਮ ਦੀ ਗਿਣਤੀ ਦੇ ਹਿਸਾਬ ਨਾਲ। ਤੇ ਉਹ ਰਾਜ ਕੌਣ ਕੁਆਲਿਟੀ ਰਾਜ ਕਰਦੀ ਸੀ, ਕੁਆਂਟੀਟੀ ਰਾਜ ਨਹੀਂ ਕਰਦੀ ਸੀ। ਕੁਆਂਟੀਟੀ ਦਾ ਸਤਾਹਠ ਪਰਸੈਂਟ ਬਥੇਰੇ ਹਿੰਦੂ ਸੀ, ਬਥੇਰੇ ਮੁਸਲਮਾਨ ਸੀ, ਪਰ ਕੁਆਲਿਟੀ ਰਾਜ ਕਰਦੀ ਸੀ। ਸਿੱਖਾਂ ਕੋਲ ਕੁਆਲਿਟੀ ਸੀ, ਸਾਡੇ ਲੀਡਰਾਂ ਕੋਲ ਕੁਆਲਿਟੀ ਸੀ, ਸਾਡੇ ਲੀਡਰਾਂ ਕੋਲ ਕਰੈਕਟਰ ਸੀ। ਤੇ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੇ ਦਰਿਆ ਖੈਬਰ ਤੋਂ ਪਾਰ ਜਿੰਨੇ ਕੰਟਰੀ ਸੀ, ਦੇਸ਼ ਸੀ, ਉਹਨਾਂ ਦੇ ਜਨਤਾ ਵੀ ਮੁਸਲਮਾਨ ਤੇ ਉਹਨਾਂ ਦੇ ਸ਼ਾਸਕ ਵੀ ਮੁਸਲਮਾਨ। ਤੇ ਉੱਧਰੋਂ ਜਿਹੜੇ ਵਪਾਰੀ ਜਾਂ ਰਿਸ਼ਤੇਦਾਰੀ 'ਚ ਮਿਲਣ ਇੱਧਰ ਪਾਕਿਸਤਾਨ 'ਚ, ਇੱਧਰ ਅਹ, ਲਾਹੌਰ ਸਾਈਡ ਆਉਂਦੇ ਸੀ ਮਿਲਣ ਵਾਸਤੇ ਦਰਿਆ ਖੈਬਰ ਪਾਰ ਕਰਕੇ, ਤੇ ਉਹ ਪੁੱਛਦੇ ਤੁਹਾਡਾ ਰਾਜਾ ਕੌਣ ਹੈ? ਉਹ ਕਹਿੰਦੇ ਸਿੱਖ। ਕਹਿੰਦੇ ਕਾਫਰ ਰਾਜਾ ਹੈ, ਤੇ ਤੁਸੀਂ ਫੇਰ ਵੀ ਤੁਹਾਨੂੰ ਧ- ਧਰਮ ਕਰਮ 'ਚ ਕੋਈ ਅੜਿੱਕਾ ਨਹੀਂ ਹੈ ਤੇ ਤੁਸੀਂ ਆਰਥਿਕ ਤੌਰ ਤੇ ਮਜ਼ਬੂਤ ਹੈ ਇਹ ਕਾਫਰ ਦੇ ਹੁੰਦੇ ਹੋਏ। ਕਹਿੰਦਾ ਵੀ ਹਾਂ, ਜੇ ਕਾਫਰ ਲਾ ਲਓ, ਪਰ ਸਾਡੇ ਵਾਸਤੇ ਰਾ- ਉਹੀ ਰੱਬ ਸਾਡਾ ਰਾਜੇ ਰੱਬ ਹੈ, ਤੁਸੀਂ ਕਾਫਰ ਕਹਿੰਦੇ ਕਾਫਰ ਕਹੋ, ਠੀਕ ਨੇ। ਜਿਹੜੇ ਬੰਦੇ ਦਰਬਾਰੇ ਸਰਕਾਰੀ ਦਰਬਾਰੇ ਮਾੜੀ ਮੋਟੀ ਪਹੁੰਚ ਰੱਖਦੇ ਸੀ, ਉਹ ਫਿਰ ਦਰਬਾਰ ਤੱਕ ਜਾਂਦੇ ਮਹਾਰਾਜਾ ਰਣਜੀਤ ਸਿੰਘ ਨੂੰ, ਉਹਨੂੰ ਕਹਿੰਦੇ ਸੀ ਵੀ ਸਾਡੇ ਜਨਤਾ ਵੀ ਮੁਸਲਮਾਨ ਹੈ, ਸਾਡੇ ਸ਼ਾਸਕ ਵੀ ਮੁਸਲਮਾਨ ਹੈ, ਪਰ ਜਨਤਾ ਫੇਰ ਸੁਖੀ ਨਹੀਂ ਹੈ, ਤੁਸੀਂ ਸਾਡੇ ਆਓ, ਕਬਜ਼ਾ ਕਰੋ, ਰਾਜ ਕਰੋ, ਅਸੀਂ ਤੁਹਾਡੀ ਮਦਦ ਕਰਾਂਗੇ। ਕਿਉਂਕਿ ਉਹਨਾਂ ਕੋਲ ਕੁਆਲਿਟੀ ਸੀ, ਉਹਨਾਂ ਨੂੰ ਪਤਾ ਸੀ ਵੀ ਜੇ ਇਹਨਾਂ ਦਾ ਰਾਜ ਹੋਊਗਾ ਤਾਂ ਜਨਤਾ ਵੀ ਸੁਖੀ ਬਸੂਗੀ ਤੇ ਨਾ ਕੋਈ ਸਾਡੇ ਧਰਮ ਕਰਮ ਜਿਹੜੀ ਕਾ ਪਊਗਾ ਤੇ ਆਰਥਿਕ ਤੌਰ ਤੇ ਅਸੀਂ ਮਜ਼ਬੂਤ ਹੋਵਾਂਗੇ। ਕਿਉਂਕਿ ਸਾਡੇ ਲੀਡਰਾਂ ਕੋਲ ਉਸ ਟਾਈਮ ਕਰੈਕਟਰ ਸੀ। ਹੁਣ ਹਰੀ ਸਿੰਘ ਨਲੂਆ ਦੁਨੀਆ ਦੇ ਦਸ ਜਰਨੈਲਾਂ ਤੋਂ ਪਹਿਲੇ ਨੰਬਰ ਤੇ ਕਿਉਂ ਆਇਆ? ਉਹਦੇ ਕੋਲ ਕਰੈਕਟਰ ਸੀ।
ਸ਼ਨੀ ਇਹਨਾਂ ਦਾ ਇਹ ਕਹਿਣਾ ਸੀਗਾ ਕਿ ਜੇ ਸਿੱਖਾਂ ਦਾ ਕਿਰਦਾਰ ਹੋਊਗਾ, ਸਿੱਖ ਲੀਡਰਾਂ ਦਾ ਕਿਰਦਾਰ ਹੋਊਗਾ, ਤਾਂ ਸਿੱਖੀ ਤਾਂ ਹੀ ਵੱਧ ਸਕਦੀ ਆ, ਕਿਉਂਕਿ ਸਿੱਖੀ ਕਿਸੇ ਕੁਆਂਟੀਟੀ ਦੀ ਮੁਹਤਾਜ ਨਹੀਂ ਹੈ, ਸਿੱਖੀ ਕੁਆਲਿਟੀ ਮੰਗਦੀ ਆ ਤੇ ਕੁਆਲਿਟੀ ਜਿਹੜੀ ਆ ਉਹ ਮੋਰਲ ਗਰਾਊਂਡ ਜਾਂ ਆਪਾਂ ਕਹਿ ਸਕਦੇ ਆ ਕਿਰਦਾਰ ਦਾ ਨਾਮ ਆ। ਸੋ ਤੁਸੀਂ ਕੀ ਸੋਚਦੇ ਹੋ? ਤੁਹਾਡੀ ਜਿਹੜੀ ਰਾਏ ਜ਼ਰੂਰ ਤੁਸੀਂ comment 'ਚ ਸਾਡੇ ਤੱਕ ਭੇਜ ਸਕਦੇ ਹੋ। ਬਣੇ ਰਹੋ Punjab Air ਤੇ, ਅਗਲੀ ਜਾਣਕਾਰੀ ਜਲਦੀ ਲੈ ਕੇ ਤੁਹਾਡੇ ਤੱਕ ਬਣੇ ਰਵਾਂਗੇ। ਧੰਨਵਾਦ।